ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਦਾ T V N R I ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ ਆਖਦੀ ਹਾਂ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਬਾਰੇ, ਪੰਜਾਬੀ ਜ਼ੁਬਾਨ ਦੇ ਬਾਰੇ ਵਿੱਚ। ਪੰਜਾਬੀ ਭਾਸ਼ਾ ਦੀ ਲਿਖਣ ਦੌਰਾਨ ਤੇ ਬੋਲਣ ਦੌਰਾਨ ਮੈਂ ਦੇਖਿਆ ਵੀ ਬੱਚੇ ਅਕਸਰ ਹੀ ਬਹੁਤ ਗਲਤੀਆਂ ਕਰਦੇ ਆ। ਉਹਦਾ ਕਾਰਨ ਇਹ ਵੀ ਆ ਸਿੱਧੇ ਤੌਰ ਤੇ ਕਿ ਬੱਚਿਆਂ ਨੂੰ ਸ਼ੁਰੂਆਤੀ ਦੌਰ 'ਚ ਹੀ ਜਿਹੜੀਆਂ ਹੋਰ ਭਾਸ਼ਾਵਾਂ ਵੀ ਨਾਲ ਸਿਖਾਈਆਂ ਜਾਂਦੀਆਂ, ਜਿਸ ਤਰ੍ਹਾਂ ਹਿੰਦੀ ਹੋ ਗਈ, ਅੰਗਰੇਜ਼ੀ ਹੋ ਗਈ। ਸੋ ਮੱਲੋ ਮੱਲੀ ਉਹਨਾਂ ਦਾ ਪ੍ਰਭਾਵ ਹੈ ਜਿਹੜਾ ਇਹਨਾਂ ਦੀ ਜਿਹੜੀ ਆਪਣੀ ਮਾਂ ਭਾਸ਼ਾ ਹੈ, ਮਾਤਰ ਭਾਸ਼ਾ, ਉਹਦੇ 'ਤੇ ਪੈ ਜਾਂਦਾ ਹੈ। ਪਰ ਬਹੁਤ ਸਾਰੇ ਇਹੋ ਜਿਹੇ ਕਨਫਿਊਜ਼ਨ ਦੂਰ ਕਰਨੇ ਵੀ ਜ਼ਰੂਰੀ ਆ ਜਿੱਥੇ ਕਿ ਇਹਨਾਂ ਦੀ ਲਿਖਣੀ ਆ ਜਿਹੜੀ ਉਸ ਨੂੰ ਸ਼ੁੱਧ ਕੀਤਾ ਜਾ ਸਕੇ। ਜਿਸ ਤਰ੍ਹਾਂ ਮੈਂ ਦੇਖਿਆ ਬੱਚੇ ਕੇ ਤੇ ਕੇ ਦੇ ਵਿਚਕਾਰ ਬਹੁਤ ਜ਼ਿਆਦਾ ਕਨਫਿਊਜ਼ ਹੁੰਦੇ ਨੇ। ਆਪਾਂ ਵੀ ਕਨਫਿਊਜ਼ ਨਹੀਂ ਹੋਣਾ। ਸਭ ਤੋਂ ਪਹਿਲਾਂ ਸਮਝਦੇ ਹਾਂ ਕੇ ਕੱਕੇ ਨੂੰ ਸਿਹਾਰੀ ਵਾਲਾ ਕੇ ਤੇ ਫੇਰ ਆ ਜਾਂਦਾ ਕੱਕੇ ਨੂੰ ਲਾਮ ਵਾਲਾ ਕੇ। ਪਹਿਲਾਂ ਸਮਝਦੇ ਹਾਂ ਕੱਕੇ ਨੂੰ ਸਿਹਾਰੀ ਵਾਲਾ ਕੇ ਹੈ ਕੀ। ਇਹ ਇੱਕ ਯੋਜਕ ਆ। ਯੋਜਕ ਮਤਲਬ ਜੋੜਨ ਦਾ ਕੰਮ ਕਰਦਾ, ਦੋ ਵੱਖੋ ਵੱਖਰੇ ਵਾਕ ਹੋ ਗਏ ਉਹਨਾਂ ਨੂੰ ਆਪਸ ਦੇ ਵਿੱਚ ਜੋੜਨਾ। ਇਸ ਨੂੰ ਇੱਕ ਉਦਾਹਰਨ ਲੈ ਕੇ ਆਪਾਂ ਜਲਦੀ ਸਮਝ ਲਵਾਂਗੇ। ਸਭ ਤੋਂ ਪਹਿਲਾਂ ਮੈਂ ਇਹਦੀ ਉਦਾਹਰਨ ਦਿੰਨੀ ਆ। ਰਾਮ ਆਖਦਾ ਹੈ ਕਿ ਉਸ ਦਾ ਸਿਰ ਦੁਖਦਾ ਹੈ। ਰਾਮ ਆਖਦਾ ਹੈ ਸਿਰ ਦੁਖਦਾ ਹੈ, ਕੇ ਲਗਾ ਕੇ ਮੈਂ ਇੱਕ ਯੋਜਕ ਦਾ ਕੰਮ ਕੀਤਾ, ਕੱਕੇ ਨੂੰ ਸਿਹਾਰੀ ਵਾਲਾ ਕੇ ਲਗਾ ਕੇ। ਜਿਵੇਂ ਇੱਕ ਹੋਰ ਉਦਾਹਰਨ ਲੈ ਕੇ ਗੱਲ ਕਰੀਏ ਇਸ ਨੂੰ ਸਮਝਣ ਦੀ, ਮੈਂ ਸੁਣਿਆ ਕਿ ਤੂੰ ਬਹੁਤ ਸੋਹਣਾ ਗਾਉਣੀ ਹੈ। ਮੈਂ ਸੁਣਿਆ ਤੂੰ ਬਹੁਤ ਸੋਹਣਾ ਗਾਉਣੀ ਹੈ, ਕੇ ਵਿਚਕਾਰ ਲੱਗ ਕੇ ਉਸਨੇ ਇੱਕ ਯੋਜਕ ਦਾ ਕੰਮ ਕੀਤਾ। ਹੁਣ ਆਉਂਦੇ ਆ ਕੱਕੇ ਨੂੰ ਲਾਮ ਕੇ। ਇਹ ਕੀ ਆ? ਕੱਕੇ ਨੂੰ ਲਾਮ ਹੈ ਜਿਹੜਾ, ਇਹ ਪੂਰਨ ਤੌਰ ਤੇ ਕਾਰਦੰਤਕ ਹੈ। ਕਿਸ ਤਰ੍ਹਾਂ? ਇਸ ਨੂੰ ਵੀ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਇੱਕ ਉਦਾਹਰਨ ਲੈ ਕੇ। ਜਿਵੇਂ ਉਸਨੇ ਹੱਸ ਕੇ ਟਾਲ ਦਿੱਤਾ, ਇੱਥੇ ਕੇ ਜਿਹੜਾ ਆ ਹੱਸ ਕੇ ਟਾਲ ਦਿੱਤਾ, ਕੱਕੇ ਨੂੰ ਲਾਮ ਵਾਲਾ ਕੇ ਆ। ਇੱਥੇ ਕਨਫਿਊਜ਼ ਨਹੀਂ ਹੋਣਾ, ਇੱਥੇ ਕੱਕੇ ਨੂੰ ਸਿਹਾਰੀ ਕੇ ਯੋਜਕ ਵਾਲਾ ਕੇ ਨਹੀਂ ਹੈਗਾ, ਇੱਥੇ ਕੱਕੇ ਨੂੰ ਲਾਮ ਵਾਲਾ ਕੇ ਆ। ਇੱਕ ਹੋਰ ਵੀ ਮੈਂ ਦੇਖਿਆ, ਇਸ ਦੇ ਵਿੱਚ ਸਮਝਣ ਵਾਲੀ ਗੱਲ ਹੈ ਜਿਹੜੀ ਉਹ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦਿਆਂ ਕਿ ਕੇ ਹੈ ਜਿਹੜਾ, ਇਹ ਜੇ ਆਪਾਂ ਸ਼ਬਦ ਨਾਲ ਜੋੜ ਕੇ ਪਾਇਆ ਤਾਂ ਇਸ ਦਾ ਵੱਖਰਾ ਮਤਲਬ ਹੈ, ਜੇ ਇਸ ਨੂੰ ਸ਼ਬਦ ਨਾਲੋਂ ਵੱਖਰਾ ਕਰਕੇ ਯੂਜ਼ ਕੀਤਾ ਏ, ਵਰਤੋਂ ਕੀਤੀ ਗਈ ਆ, ਤਾਂ ਇਹ ਟੋਟਲੀ ਡਿਫਰੈਂਟ ਆ। ਜਿਸ ਤਰ੍ਹਾਂ ਮੈਂ ਇਕੱਠਾ ਇੱਕ ਸ਼ਬਦ ਲਿਖਿਆ, ਇੱਕੋ ਸ਼ਬਦ ਫਿਰਕੇ, ਫੱਫੇ ਨੂੰ ਸਿਹਾਰੀ, ਰਾਰਾ ਕੱਕੇ ਨੂੰ ਲਾਮ, ਫਿਰਕੇ।
ਇਹ ਮਤਲਬ ਹੁੰਦਾ ਵੀ ਕਿਸ ਧਰਮ ਨਾਲ ਸੰਬੰਧਿਤ ਆ, ਕਿਸ ਫਿਰਕੇ ਨਾਲ ਸੰਬੰਧਿਤ ਆਪਾਂ ਕਹਿ ਲਈਏ। ਹੁਣ ਜੇ ਮੈਂ ਇਸ ਨੂੰ ਤੋੜ ਦਿਆਂ, ਮੈਂ ਲਿਖ ਦਿਆਂ ਫੱਫੇ ਨੂੰ ਸਿਹਾਰੀ ਰਾਰਾ ਫਿਰ ਕੇ ਅਲੱਗ ਕਰਕੇ ਕੱਕੇ ਨੂੰ ਲਾਮ ਪਾ ਕੇ ਕੇ ਲਿਖ ਦਿਆਂ ਫਿਰ ਕੇ, ਤਾਂ ਇਹ ਹੋ ਜਾਊਗਾ ਘੁੰਮ ਫਿਰ ਕੇ। ਜਿਵੇਂ ਘੁੰਮਣ ਫਿਰਨਾ, ਉਸ ਨੂੰ ਆਪਣੇ ਘੁੰਮ ਫਿਰ ਕੇ ਖੁਸ਼ ਹੋ ਗਿਆ। ਫਿਰ ਕੇ ਇਕੱਠਾ ਇੱਕ ਸ਼ਬਦ ਜਿਸ ਤੇ ਸਿਮਿਲਰ ਸੇਮ ਸਪੈਲਿੰਗ ਨੇ, ਉਸ ਨੂੰ ਲਿਖਣ ਦੇ ਦੌਰਾਨ ਜੇ ਮੈਂ ਉਸ ਨੂੰ ਦੋ ਸ਼ਬਦਾਂ ਵਿੱਚ ਵੰਡ ਦਿੱਤਾ, ਫਿਰ ਅਲੱਗ ਕਰਤਾ, ਕੇ ਅਲੱਗ ਕਰ ਦਿੱਤਾ, ਤਾਂ ਉਹਦਾ ਮਤਲਬ ਹੈ ਜਿਹੜਾ ਉਹ ਟੋਟਲੀ ਡਿਫਰੈਂਟ ਹੋ ਜਾਏਗਾ। ਸੋ ਇਹ ਚੀਜ਼ ਨੂੰ ਸਮਝਣਾ ਬੇਹੱਦ ਜ਼ਰੂਰੀ ਹੈ ਕਿ ਇਹ ਜਿੱਥੇ ਤੁਸੀਂ ਕੇ ਕੱਕੇ ਨੂੰ ਸਿਹਾਰੀ ਵਾਲਾ ਵਰਤਣਾ ਏ, ਜੇ ਉੱਥੇ ਕੇ ਕੱਕੇ ਨੂੰ ਲਾਮ ਵਾਲਾ ਕੇ ਲਗਾਤਾ ਤਾਂ ਟੋਟਲੀ ਉਹ ਜਿਹੜਾ ਏ ਤੁਹਾਡਾ ਸ਼ਬਦ ਗਲਤ ਆ, ਉੱਥੇ ਉਸ ਦੀ ਵਰਤੋਂ ਆ ਜਿਹੜੀ ਬਿਲਕੁਲ ਅਸ਼ੁੱਧ ਆ। ਇਸ ਲਈ ਇਸ ਤੋਂ ਇੱਕ ਦੂਜੇ ਦੀ ਥਾਂ ਤੇ ਨਹੀਂ ਵਰਤਿਆ ਜਾ ਸਕਦਾ। ਇਹ ਗੱਲ ਸਮਝਣੀ ਸਾਰੇ ਬੱਚਿਆਂ ਲਈ ਜ਼ਰੂਰੀ ਹੈ। ਇਸ ਲਈ ਇਸ ਦਾ ਅਭਿਆਸ ਹੈ ਜਿਹੜਾ ਜਦੋਂ ਕਰੋਗੇ ਤਾਂ ਤੁਸੀਂ ਇਸ ਨੂੰ ਡੂੰਘਾਈ ਨਾਲ ਸਮਝ ਸਕੋਗੇ ਕਿ ਕੱਕੇ ਨੂੰ ਲਾਮ ਕੇ ਤੇ ਕੱਕੇ ਨੂੰ ਸਿਹਾਰੀ ਕੇ ਦੇ ਵਿੱਚ ਆਖਿਰ ਫਰਕ ਹੈ ਕੀ। ਸੋ ਇਹ ਸੀ ਬੇਸਿਕ ਜਿਹੀ ਜਾਣਕਾਰੀ ਕੇ ਤੇ ਕੇ ਦੇ ਬਾਰੇ ਵਿੱਚ। ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਕਿਸੇ ਨਵੇਂ ਟੌਪਿਕ ਤੇ ਡਿਸਕਸ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।